ਗੁੰਡਾਗਰਦੀ ਬੰਦ ਕਰੋ। ਪੂਨਮ ਜਨਾਨਾ ਹਾਏ ਹਾਏ, ਪੂਨਮ ਜਨਾਨੇ ਨੂੰ ਹਾਏ।
ਪਟਿਆਲਾ ਦੇ ਗੁਰੂ ਨਾਨਕ ਨਗਰ ਇਲਾਕੇ ਵਿੱਚ ਅੱਠ ਨੰਬਰ ਗਲੀ ਦੇ ਅੰਦਰ ਰਹਿਣ ਵਾਲੇ ਕਿੰਨਰ ਸਮਾਜ ਦੇ ਮਹੰਤ ਸਿਮਰਨ ਨੇ ਦੱਸਿਆ ਕਿ ਕੱਲ ਸ਼ਾਮ ਉਹ ਆਪਣੀ ਗੱਡੀ ਵਿੱਚ ਘਰ ਪਹੁੰਚ ਰਹੇ ਸਨ ਤਾਂ ਦੋ ਮੋਟਰਸਾਈਕਲ ਸਵਾਰਾਂ ਨੇ ਉੱਪਰ ਗੋਲੀ ਚਲਾਈ। ਸਿਮਰਨ ਮਹੰਤ ਨੇ ਦੱਸਿਆ ਕਿ ਇਹ ਹਮਲਾ ਪੁਰਾਣੀ ਰੰਜਿਸ਼ ਅਤੇ ਮਹੰਤੀ ਨੂੰ ਲੈ ਕੇ ਕੀਤਾ ਗਿਆ। ਉਹਨਾਂ ਨੇ ਕੁਝ ਵਿਅਕਤੀਆਂ ਦੇ ਨਾਮ ਵੀ ਲਏ। ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਉੱਪਰ ਹਮਲੇ ਹੋ ਚੁੱਕੇ ਹਨ, ਜਿਨ੍ਹਾਂ ਦੇ ਮਾਮਲੇ ਦਰਜ ਹਨ, ਪਰ ਹੁਣ ਤੱਕ ਉੱਪਰ ਕੋਈ ਕਾਰਵਾਈ ਨਹੀਂ ਹੋਈ। ਮਹੰਤ ਸਿਮਰਨ ਨੇ ਪਟਿਆਲਾ ਪੁਲਿਸ ਤੋਂ ਸੁਰੱਖਿਆ ਦੀ ਮੰਗ ਵੀ ਕੀਤੀ।
ਚੇਲੇ ਸਬਜ਼ੀ ਲੈਣ ਚਲੇ ਗਏ, ਮੈਂ ਆਪਣੀ ਬਲੈਕ ਡਸਟਰ ਕਾਰ ਦੇ ਵਿੱਚ ਪੁੰਨੂ ਦੇ ਨਾਲ ਅੱਗੇ ਬੈਠੀ ਸੀ, ਮੇਰੇ ਪਿੱਛੇ ਨਾਲ ਮੇਰੇ ਆ ਮੇਰਾ ਚੇਲਾ ਕਾਜਲ ਮਹੰਤ ਬੈਠੀ ਸੀਗੀ ਪਿਛਲੀ ਸੀ- ਸੀਟ ਤੇ। ਜਦੋਂ ਅਸੀਂ ਆਹ ਗਲੀ ਦੇ ਵਿੱਚ ਆਏ ਤੇ ਆਉਂਦੇ ਆਉਂਦੇ ਨਾਲ ਦੀ ਨਾਲ ਅਸੀਂ ਮੋੜ ਕਰਨ ਲੱਗ- ਮੋੜ ਮੋੜਨ ਲੱਗੇ ਆਪਣੇ ਘਰ ਵਾਲਾ ਗੇ- ਮੇਰੇ ਮਕਾਨ ਵਾਲਾ, ਤੇ ਉਹ ਦੋ ਬੰਦੇ ਜਿਹੜੇ ਸੀਗੇ, ਜਿਹੜੇ ਸ਼ਰਾਰਤੀ ਅਨਸਰ ਸੀ ਮੁੰਡੇ ਮੋਟਰਸਾਈਕਲ ਤੇ, ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ, ਉਹਨਾਂ ਨੇ ਸਾਡੇ ਉੱਤੇ ਫਾਇਰਿੰਗ ਕੀਤੀ। ਫਾਇਰਿੰਗ ਕੀਤੀ ਤੇ ਮੇਰੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਉਹਨਾਂ ਨੇ ਫਾਇਰਿੰਗ ਮੇਰੇ ਕੰਨੀ ਕਰੀ ਸੀਗੀ ਔਰ ਨਾਲ ਨਾਲ ਇਹ ਵੀ ਕਹਿ ਰਹੇ ਸੀ, ਰੌਲਾ ਪਾ ਰਹੇ ਸੀ, ਉਹ ਸ਼ੈਲੀ ਨੇ ਕਿਹਾ ਸੀਗਾ ਸਿਮਰਨ ਮਹੰਤ ਨੂੰ ਮਾਰ ਕੇ ਆਣਾ, ਉਹ ਗੋਲੀ ਉਹਦੇ ਨਹੀਂ ਵੱਜੀ, ਓਏ ਸਿਮਰਨ ਮਹੰਤ ਦੇ ਉੱਤੇ ਗੋਲੀ ਮਾਰੋ। ਠੀਕ ਹੈ ਜੀ, ਇਹ ਸ਼ਾ- ਇਹਨਾਂ ਨੇ ਮੈਨੂੰ ਕੱਲ ਪੂਰਾ ਪੂਰਾ ਟਾਰਗੇਟ ਬਣਾਇਆ ਹੋਇਆ ਸੀ। ਇਹਨਾਂ ਦੇ ਨਾਲ ਹੋਰ ਵੀ ਇਹ ਸੋਚੀ ਸਾਚੀ ਸਮ- ਅਹ ਜਿਹੜੀ ਸਾਜ਼ਿਸ਼ ਇਹ ਰਚੀ ਗਈ ਹੈ ਮੈਨੂੰ ਮਾਰਨ ਵਾਲੀ, ਇਹਦੇ ਵਿੱਚ ਮੌਜੂਦ ਪਰ- ਪੂਨਮ ਜੋ ਕਿ ਅੰਬਾਲੇ ਤੋਂ ਹੈ, ਇੱਕ ਪ੍ਰੈਸ ਰਿਪੋਰਟਰ ਜਿਹੜਾ ਪ੍ਰਵੀਨ ਕੋਮਲ ਹੈ ਉਹ ਪਟਿਆਲੇ ਤੋਂ ਹੈ। ਸਾਨੂੰ ਇਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਹੋਇਆ ਪ੍ਰਵੀਨ ਕੋਮਲ ਨੇ। ਇਹੀ ਸ਼ੈਲੀ ਦੇ ਨਾਲ ਤੇ ਪੂਨਮ ਦੇ ਨਾਲ ਕੋਈ ਵੀ ਸਾਡਾ ਪੁਲਿਸ ਥਾਣਾ ਹੁੰਦਾ ਪੰਜ ਸਾਲ ਤੋਂ ਜਾਂ ਕੋਈ ਵੀ ਕੋਰਟ ਕਚਹਿਰੀ ਹੁੰਦੀ ਹੈ, ਹਰ ਜਗ੍ਹਾ ਇਹ ਬੰਦਾ ਮੌਜੂਦ ਹੁੰਦਾ ਨਾਲ। ਅਸੀਂ ਇਹਦੇ ਤੋਂ ਬਹੁਤ ਪਰੇਸ਼ਾਨ ਹੈਗੇ ਆ।
ਪੁਲਿਸ ਨੇ ਹੁਣ ਤੱਕ ਕੋਈ ਰੇਡ ਕਰਕੇ ਕਿਸੇ ਨੂੰ ਅਰੈਸਟ ਕੀਤਾ ਕਿ ਨਹੀਂ?
ਦੇਖੋ ਜੀ, ਇਹਨਾਂ ਦੀਆਂ ਜ਼ਮਾਨਤਾਂ ਔਰ ਜਿਹੜਾ ਇੱਕ ਸੌ ਛਿਆਹਠ ਨੰਬਰ ਮੁਕੱਦਮਾ ਹੋਇਆ ਔਰ ਸੈਸ਼ਨ ਕੋਰਟ ਵੱਲੋਂ ਵੀ ਕੈਂਸਲ, ਔਰ ਉਸ ਤੋਂ ਬਾਅਦ ਹਾਈ ਕੋਰਟ ਵੱਲੋਂ ਵੀ ਕੈਂਸਲ। ਔਰ ਇਹਨਾਂ ਦੀ ਇੰਸਟਾਗ੍ਰਾਮ ਦੇ ਉੱਤੇ ਰੋਜ਼ ਰੀਲਾਂ ਪੈ ਰਹੀਆਂ ਨੇ ਜੀ, ਘਰਾਂ ਦੇ ਵਿੱਚ ਬੈਠੇ ਨੇ, ਮੇਰਾ ਇਲਾਕਾ ਧੱਕੇ ਨਾਲ ਮੰਗ ਰਹੇ ਨੇ, ਜਿਹੜਾ ਮੈਂ ਇਹਨਾਂ ਕੋਲੋਂ ਰੀਟਾ ਮਹੰਤ ਜੀ ਕੋਲੋਂ ਖਰੀਦਿਆ, ਇਹਨਾਂ ਨੂੰ ਕੋਈ ਅਰੈਸਟ ਨਹੀਂ ਪਈ। ਉਦੋਂ ਬਾਅਦ ਇਹਨਾਂ ਦਾ ਹੌਸਲਾ ਹੋਰ ਖੁੱਲ ਗਿਆ, ਰਾਤ ਮੇਰੇ ਉੱਤੇ ਇਹਨਾਂ ਨੇ ਗੋਲੀ ਵੀ ਚਲਵਾਤੀ ਜੀ। ਤੁਸੀਂ ਸਾਰਿਆਂ ਨੇ ਗੋਲੀ ਦੀ ਜਿਹੜੀ ਉਹ ਗੋਲੀ ਮਾਰ ਕੇ ਜਾ ਰਿਹਾ ਮੁੰਡਾ, ਉਹਦੇ ਤੁਸੀਂ ਵੀਡੀਓ ਸਾਰਿਆਂ ਨੇ ਦੇਖ ਹੀ ਲਿੱਤੀ ਹੈ ਜੀ।
ਜਿਹੜੀ ਰੀਲਾਂ ਪੈ ਰਹੀਆਂ ਨੇ, ਇਸ ਤੋਂ ਬਾਅਦ ਕੀ ਪੁਲਿਸ ਦੀ ਮਿਲੀ ਭੁਗਤ ਲੱਗਦੀ ਹੈ ਇਸ ਦੇ ਵਿੱਚ, ਤਾਂ ਨਹੀਂ ਕਾਰਵਾਈ ਹੋ ਰਹੀ, ਤਾਂ ਨਹੀਂ ਅਰੈਸਟ ਪੈ ਰਹੀ?
ਦੇਖੋ, ਮੈਂ ਇਹ ਨਹੀਂ ਕਹਿ ਸਕਦੀ ਮੈਂ ਕਿ- ਕਿਉਂਕਿ ਪ੍ਰਸ਼ਾਸਨ ਦੀ ਮੈਨੂੰ ਬਹੁਤ ਜ਼ਰੂਰਤ ਰਹਿੰਦੀ ਹੈ। ਇਹ ਤਾਂ ਤੁਸੀਂ ਆਪ ਦੇਖ ਲਓ ਵੀ ਪਰਚਾ ਦਰਜ ਹੋਇਆ ਪਿਆ ਹੈ। ਇਹ ਗ- ਇਹਨਾਂ ਨੇ ਗੁੰਡਿਆਂ ਨੇ ਆਪਣਾ ਪੁਲਿਸ ਦੇ ਉੱਤੇ ਐਸਾ ਪ੍ਰੈਸ਼ਰ ਪਾਇਆ ਹੋਇਆ, ਪਹਿਲਾਂ ਧਰਨੇ ਲਾ ਲਾ ਕੇ ਪੁਲਿਸ ਵੀ ਕਿਤੇ ਨਾ ਕਿਤੇ ਡਰ ਜਾਂਦੀ, ਉਹ ਵੀ ਇਹ ਸੋਚਦੀ ਹੈ ਵੀ ਇਹ ਇਕੱਠੇ ਹੋ ਜਾਣਗੇ, ਇਹ ਧਰਨਾ ਲਾ ਲੈਣਗੇ, ਇਹ ਐਂ ਕਰ ਲੈਣਗੇ, ਇਹ ਸਾਨੂੰ ਅੰਡਰ ਪ੍ਰੈਸ਼ਰ ਕਰ ਦੇਣਗੇ। ਪੁਲਿਸ ਇਹਨਾਂ ਤੋਂ ਐਂ ਡਰ ਜਾਂਦੀ ਹੈ। ਪੁਲਿਸ ਦੀ ਇਹ ਡਰ ਕਰਕੇ ਰਾਤ ਮੇਰੇ ਉੱਤੇ ਗ- ਗੋਲੀ ਚੱਲ ਪਈ। ਅਗਰ ਮੈਨੂੰ ਕੁਝ ਹੋ ਜਾਂਦਾ ਜਾਂ ਮੈਨੂੰ ਅੱਗੇ ਕੁਝ ਹੋ ਜੇ ਜਾਂ ਮੇਰੇ ਇਹ ਸਾਰੇ ਚੇਲੇ, ਮੇਰੀ ਟੀਮ ਖੜੀ ਹੈ, ਇਹਨਾਂ ਨੂੰ ਕੁਝ ਹੋ ਜੇ ਤਾਂ ਪ੍ਰਵੀਨ ਕੋਮਲ, ਪੂਨਮ, ਸ਼ੈਲੀ, ਸ਼ੈਲੀ ਦਾ ਜਵਾਈ ਵਿਸ਼ਾਲ, ਵਰੁਣ, ਇਹ ਸਾਰੇ ਜਿੰਨੇ ਇਹਦੇ ਚੇਲੇ ਨੇ, ਜਿਨ੍ਹਾਂ ਦੇ ਉੱਤੇ ਪਰਚਾ ਇੱਕ ਸੌ ਛਿਆਹਠ ਨੰਬਰ ਐਫ ਆਈ ਆਰ ਦੇ ਵਿੱਚ ਦਰਜ ਹੋਇਆ, ਇਹ ਸਾਰੇ ਜ਼ਿੰਮੇਵਾਰ ਨੇ। ਮੇਰੀ ਰੀਟਾ ਨੂੰ, ਮੇਰੇ ਪੁੰਨੂ ਨੂੰ, ਇਹਦੇ ਮੁੰਡਾ ਛੋਟਾ ਜਿਹਾ ਮੇਰਾ ਹਰਮਨ ਜਿਹਦੇ ਕੋਲ, ਜਿਹਦੇ ਨਾਮ ਤੇ ਮਕਾਨ ਹੈ, ਜਿਹਨੇ ਮੈਨੂੰ ਰਜਿਸਟਰੀ ਕਰਵਾਈ ਕਰਵਾਣੀ ਹੈ, ਇਹਨਾਂ ਨੇ ਮੈਨੂੰ ਪੋਜੈਸ਼ਨ ਦੇ ਦਿੱਤਾ ਹੈਗਾ, ਉਹ ਬੱਚੇ ਨੂੰ ਕੁਝ ਹੋ ਜਵੇ ਕੱਲ। ਦੇਖੋ, ਬੱਚਾ ਗੱਡੀ ਦੇ ਵਿੱਚ ਜਾਂਦਾ ਹੈ, ਬਾਈ ਚਾਂਸ ਬੱਚਾ ਗੱਡੀ ਦੇ ਵਿੱਚ ਬੈਠਾ ਹੁੰਦਾ, ਉਹਦੇ ਕਿਸੇ ਦੇ ਵੀ ਗੋਲੀ ਲੱਗ ਸਕਦੀ, ਚਾਹੇ ਮੈਂ, ਸਾਰਿਆਂ ਦੀ ਜਾਨਾਂ ਕੀਮਤੀ ਨੇ, ਤਾਂ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੁੰਦਾ?
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਤੁਹਾਡੇ?
ਪਹਿਲਾਂ ਤਾਂ ਉਹਨਾਂ ਨੇ ਇੱਕ ਗੋਲੀ ਮਾਰੀ ਹੈ, ਉਹ ਗੋਲੀ ਪੁਲਿਸ ਨੂੰ ਮਿਲ ਵੀ ਗਈ। ਉਹ ਤੋਂ ਬਾਅਦ ਦੂਸਰੀ ਮਾਰਨ ਲੱਗੀ ਤਾਂ ਉਹ ਭੱਜ ਗਿਆ। ਕੈਮਰੇ ਜਿਹੜੇ ਤੁਸੀਂ ਗਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਸੀਂ ਕਵਰ ਕਰੋ, ਇੱਥੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਪੁਲਿਸ ਨੇ ਫੁਟੇਜ ਆਪਣੇ ਕੋਲ ਲੈ ਲਈ ਹੈ, ਅਸੀਂ ਵੀ ਲੈ ਲਈ ਹੈ। ਤੇ ਆਪਣਾ ਮੈਨੂੰ ਇਹਨਾਂ ਤੋਂ ਬਹੁਤ ਖਤਰਾ ਹੈ ਔਰ ਮੈਂ ਮਾਨਯੋਗ ਪ੍ਰਸ਼ਾਸਨ ਨੂੰ, ਸੀਐਮ ਸਾਹਿਬ ਨੂੰ, ਏਡੀਜੀਪੀ ਸਿਕਿਉਰਿਟੀ ਨੂੰ, ਡੀਜੀਪੀ ਹੈੱਡਕੁਆਟਰ ਨੂੰ, ਡੀਸੀ ਸਾਹਿਬ ਪਟਿਆਲਾ ਨੂੰ, ਐਸਐਸਪੀ ਪਟਿਆਲਾ ਨੂੰ, ਪੂਰੇ ਪ੍ਰਸ਼ਾਸਨ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਆਪਣਾ ਸਿਕਿਉਰਿਟੀ ਮੁਹੱਈਆ ਕਰਾ ਕੇ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਜੋ ਮੇਰੇ ਤੇ ਹਮਲਾ ਹੋਇਆ, ਇਹਦੀ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਸਜ਼ਾ ਮਿਲਣ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ।
ਡੇਰਾ ਕਿੰਨੇ ਦਾ ਖਰੀਦਿਆ ਤੁਸੀਂ ਇੱਥੇ ਜਿਹੜਾ ਇਹ?
ਤੇ ਇਹਦੇ ਵਿੱਚ ਇੱਕ ਸਵਾਲ ਹੈ ਕਿ ਜਿਹੜੇ ਹਰਮਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਿ ਉਹਦੇ ਨਾਮ ਤੇ ਰਜਿਸਟਰੀ ਬੋਲਦੀ ਹੈ ਜਾਂ ਫਿਰ ਇੱਕ ਅ, ਬੱਚੇ ਦੇ ਨਾਮ ਤੇ, ਜਿਹੜਾ ਨਾਬਾਲਿਗ ਹੈ, ਉਹਦੇ ਨਾਮ ਤੇ ਅਟਾਰਨੀ ਬੋਲਦੀ ਹੈ?
ਜਿਹੜਾ ਇਹ ਪਹਿਲਾਂ, ਮੇਰੀ ਗੱਲ ਸੁਣੋ ਜੀ, ਇਹ ਪਹਿਲਾਂ ਜਿਹੜਾ ਮਕਾਨ ਹੈ ਬਬੀਤਾ ਮਹੰਤ ਜੀ ਨੇ ਖਰੀਦਿਆ ਸੀ, ਗੁਰੂ ਨਾਨਕ ਨਗਰ ਦੇ ਵਿੱਚ ਬਬੀਤਾ ਮਹੰਤ ਜੀ ਨੇ ਖਰੀਦਿਆ ਸੀ।
ਮੇਰਾ ਬੱਚਾ ਜੀ।
ਉਹ ਤੋਂ ਬਾਅਦ ਉਹਨਾਂ ਨੇ ਇਹਨਾਂ ਦੇ ਕੋਲ ਰਜਿਸਟਰਡ ਵਸੀਅਤ ਹੈਗੀ ਹੈ, ਇਹ ਆਪਣਾ ਰੀਟਾ ਮਹੰਤ ਜੀ ਅੱਗੇ ਮਾਲਕ ਸੀ। ਅੱਗੇ ਰੀਟਾ ਮਹੰਤ ਨੇ ਇਸ ਗੁਰਦਿੱਤ ਦੇ ਨਾਮ ਕਰਾਤੀ, ਗੁਰਦਿੱਤ ਨੇ ਆਪਣੇ ਬੇਟੇ ਦੇ ਹਰਮਨ ਦੇ ਨਾਮ ਕਰਾਤੀ।
ਉਹਦੀ ਉਮਰ ਕਿੰਨੀ?
ਬੱਚੇ ਦੀ ਚਾਰ ਸਾਲ ਪੰਜ ਸਾਲ ਦੀ ਉਮਰ ਹੈ।
ਚਾਰ ਸਾਲ ਦੀ ਉਮਰ ਦੇ ਵਿੱਚ ਰਜਿਸਟਰੀ ਤਾਂ ਹੋਈ ਨਹੀਂ ਸਕਦੀ।
ਨਹੀਂ ਹੋ ਸਕਦੀ, ਲੇਕਿਨ ਅਸੀਂ ਇਹਦੇ ਉਹਦੇ ਬੱਚੇ ਦੇ ਗਾਰਡੀਅਨ ਦੇ ਥਰੂ, ਉਹਦੇ ਪਾਪਾ ਦੇ ਥਰੂ ਅਸੀਂ ਇਹ ਪਰਮਿਸ਼ਨ ਕੋਰਟ ਕੋਲੋਂ ਮੰਗੀ ਹੋਈ ਹੈ। ਉਹਦੇ ਪੰਦਰਾਂ ਦਸੰਬਰ ਦੀ ਡੇਟ ਹੈਗੀ ਹੈ ਔਰ ਉਸ ਤੋਂ ਨਾਲ ਜਦੋਂ ਅਸੀਂ ਇਹਨਾਂ ਦੇ ਨਾਲ ਵੇਚ ਖਰੀਦ ਕਰੀਏ ਔਰ ਅੱਧੀ ਪੇਮੈਂਟ ਦੇ ਕੇ ਅਸੀਂ ਇਹਨਾਂ ਤੋਂ ਪੋਜੈਸ਼ਨ ਲੈ ਲਿੱਤਾ ਹੈਗਾ। ਮੈਂ ਆਪਣੇ ਮਕਾਨ ਦੇ ਵਿੱਚ ਬੈਠੀ ਆ ਅੱਠ ਸੌ ਸਤੱਤਰ ਨੰਬਰ ਦੇ ਵਿੱਚ, ਰੀਟਾ ਮਹੰਤ ਜੀ ਦੀ ਸਹਿਮਤੀ ਦੇ ਨਾਲ ਔਰ ਇਹਨਾਂ ਦੀ ਸਹਿਮਤੀ ਦੇ ਨਾਲ, ਇਹ ਵੀ ਮੇਰੀ ਸਹਿਮਤੀ ਦੇ ਨਾਲ ਅਸੀਂ ਇਕੱਠੇ ਹੀ ਰਹਿ ਰਹੇ ਹਾਂ, ਨਾਲ ਮੇਰੇ ਚੇਲੇ ਰਹਿ ਰਹੇ, ਲੇਕਿਨ ਸਾਡੀ ਜਾਨ ਮਾਲ ਦੀ ਹਿਫਾਜ਼ਤ ਕੀਤੀ ਜਾਵੇ।
ਹੁਣ ਤੁਸੀਂ ਖਰੀਦਿਆ ਕਿੰਨੇ ਦਾ ਹੈ? ਕਿੰਨੇ ਦਾ ਖਰੀਦਿਆ ਕਿੰਨੇ ਦਾ ਖਰੀਦਿਆ ਇਲਾਕਾ ਜਿਹੜਾ ਖਰੀਦਿਆ ਤੁਸੀਂ?
ਹਾਂਜੀ, ਇਹ ਸਾਡਾ ਮਹੰਤਾਂ ਦੇ ਵਿੱਚ ਜੋ ਖਰੀਦ ਵੇਚ ਜੋ ਵੀ ਹੋਈ ਹੈ, ਜਿਵੇਂ ਇਹ ਪਹਿਲਾਂ ਪੂਨਮ ਕਹਿੰਦੀ ਸੀ ਜੀ, मैंने तीन करोड़ का खरीद लिया जी, मैंने तीन करोड़ का खरीद लिया, हमारे पास कागज है, हमारे पास ये है, हमारे पास वो है, वो सब नकली थे, वो सब नकली थे जो पूनम के पास है। लेकिन जो सिमरन महंत ने, रीटा महंत मेरे साथ मौजूद खड़ी है, पुंडो खड़ा है मौजूद, गुरदीप सिंह, इनसे मैंने एक नंबर में मैंने अपना लिया है, एक करोड़ दस लाख रुपए में हमारा सौदा हुआ है। ਸਾਰੇ ਕਾਗਜ਼ ਸਾਡੇ ਕੋਲ ਨੇ ਔਰ ਸਭ ਕੁਝ ਮੇਰੇ ਕੋਲ ਹੈ। ਇੱਕ ਪੂਰਾ ਇੱਕ ਨੰਬਰ ਦੇ ਵਿੱਚ ਚੱਕ ਕੇ ਅਸੀਂ ਸਾਰੀ ਗੱਲਬਾਤ ਕਰੀ ਹੈਗੀ ਹੈ ਔਰ ਸਾਡਾ ਜਿਹੜਾ ਸੌਦਾ ਪੂਰਾ ਸਾਰੇ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਵੀ ਹੈਗਾ।
ਤੁਸੀਂ ਕਿੰਨੀ ਪੇਮੈਂਟ ਕੀਤੀ ਹੈ ਹੁਣ?
ਸਾਡਾ ਇਹ ਆਪਣਾ ਅਸੀਂ ਆਨਲਾਈਨ ਪੇਮੈਂਟ ਕਰੀ, ਅਸੀਂ ਹਾਫ ਪੇਮੈਂਟ ਕਰਕੇ ਅਸੀਂ ਆਪਣੇ ਪੋਜੈਸ਼ਨ ਦੇ ਵਿੱਚ ਹੈਗੇ ਆ, ਵਿੱਚ ਇਲਾਕੇ ਦੇ ਵਿੱਚ ਉਹ।
ਉਹ ਬਾਤ ਤੁਸੀਂ ਉਹ ਉਧਰ ਕਰੋ।
ਬਾਕੀ ਜਿਹੜੀ ਪੇਮੈਂਟ ਹੈਗੀ ਹੈ ਉਹ ਰਜਿਸਟਰੀ ਜਦੋਂ ਸਾਡੀ ਹੋ ਜਾਏਗੀ ਅਸੀਂ ਉਦੋਂ ਕਰਾਂਗੇ। ਉਹ ਚਲੋ ਸਾਡਾ ਆਪਣਾ ਆਪਸ ਦਾ ਲੈਣ ਦੇਣ ਦੀ ਗੱਲਬਾਤ ਹੈਗੀ ਹੈ, ਲੇਕਿਨ ਜੋ ਮੇਰੇ ਉੱਤੇ ਹਮਲੇ ਹੋ ਰਹੇ ਨੇ, ਇਹ ਜਾਨਲੇਵਾ ਹਮਲਾ ਹੋਇਆ। ਮੈਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦੀ ਆ ਵੀ ਮੈਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਮੁਜਰਮਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ, ਨਾਲੇ ਮੈਨੂੰ ਆਪਣਾ ਸਿਕਿਉਰਿਟੀ ਮੁਹੱਈਆ ਕਰਾਇਆ ਜਾਵੇ।
ਜਿੱਥੇ ਮੈਂ ਰਹਿੰਦੀ ਸੀ ਡੇਰੇ 'ਚ ਜੀ, ਉਹ ਮਕਾਨ 'ਚ, तो अपना वो मैं ਸਿਮਰਨ ਮਹੰਤ ਜੀ ਨੂੰ ਕਰ ਦੇ ਦਿੱਤਾ ਜੀ, अपना इलाका भी ਇਹਨਾਂ ਨੂੰ ਸੌਂਪ ਦਿੱਤਾ कि आज के बाद यही बधाई लेंगे, क्या यही सब कुछ देख रेख इन्हीं को मैंने सौंप दी जी। आज के बाद ये मालक हैं।
ਜੋ ਸ਼ੈਲੀ ਨੇ ਕਰਾ
और जो शैली ने मेरे साथ दी, शैली से को मैंने बेदखल कर दिया, मेरा चेला था। इस बिना पे सर उन्होंने गोली चलाई, तुम्हें पता रंजिश बाजी कर ली यहाँ है। ਹੁਣ ਸਾਨੂੰ ਜਾਨ ਮਾਲ ਦਾ ਖਤਰਾ ਹੈ ਜੀ। ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ, ਸਾਡੀ ਸਭ ਦਾ ਅੱਗੇ ਇਹੀ ਹੈ ਜੀ।
ਤੁਹਾਨੂੰ ਸ਼ੈਲੀ ਵੱਲੋਂ ਕਦੇ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ?
ਬਤੇਰੀ ਬਾਰ ਜੀ, ਮੈਨੂੰ ਤਾਂ ਉਹਨਾਂ ਨੇ ਕਈ ਵਾਰ ਦਫੇ ਨਿਕਾਲਾ ਕੋ ਹਾਂਜੀ, ਕੋਰਟ 'ਚ ਵੀ ਮੈਨੂੰ ਚੱਕ ਲਿਆ ਥਾ ਜੀ ਇਹਨਾਂ ਨੇ।
ਕੋਰਟ ਕੋਰਟ ਚੋਂ ਵੀ ਚੱਕ
ਉਸ ਦੇ ਉੱਤੇ ਕੋਈ ਮੁਕੱਦਮਾ ਦਰਜ ਕੀਤਾ ਪਟਿਆਲਾ ਪੁਲਿਸ ਨੇ?
ਅਹ ਨਾ ਜੀ।
ਨਾ ਨਾ ਇਹ ਪ੍ਰੈਸ਼ਰ ਪਾ ਦਿੰਦੇ ਨੇ ਪੁਲਿਸ ਦੇ
ਮੇਨ ਜਿਹੜੇ ਤੁਹਾਡੇ ਤੇ ਅਟੈਕ ਕੀਤੇ ਜਾ ਰਹੇ, ਕੀ ਉਹ ਏਰੀਆ ਵਾਸਤੇ ਕੀਤੇ ਜਾ ਰਹੇ ਵੀ ਏਰੀਆ ਉਹਨਾਂ ਕੋਲ ਹੋਵੇ? ਗੱਦੀ ਕਰਕੇ ਮਤਲਬ ਹਮਲਾ ਹੋ ਰਿਹਾ?
हाँ जी, गद्दी करके ही हो रहा है सब कुछ।
ਤੇ ਤੁ- ਅ, ਤੁਹਾਡੀ ਜਿਹੜੇ ਡੇਅਰੀ ਦੀ ਰਜਿਸਟਰੀ ਹੈ, ਉਹ ਕਿ- ਅ, ਕਿਹਦੇ ਨਾਮ ਤੇ ਬੋਲਦੀ ਹੈ?
मैं रजिस्ट्री जी मैं बता रही है, मेरे ना पोता है, उसके नाम पे है।
ਹਰਮਨ ਦੇ।
हरमन नाम है उसका, ठीक है जी। ਉਹਦੇ ਨਾਂ 'ਚ ਹੈ ਸਭ ਕੁਝ, ਬਾਕੀ ਇਹ ਮਾਲਕ ਹੈ, ਅੱਗੇ ਇਹਨਾਂ ਨੂੰ ਦੇਤਾ।
ਠੀਕ ਹੈ ਜੀ, ਤੁਸੀਂ ਗੱਲ ਸਿਮਰਨ ਜੀ ਨੂੰ ਦੱਸੋ।
ਬਸ ਇਹ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਰਾਤੀ ਅਸੀਂ ਵਧਾਈ ਲੈ ਕੇ ਆ ਰਹੇ ਸੀ, ਮੈਂ ਗੱਡੀ ਚਲਾ ਰਿਹਾ ਸੀਗਾ, ਕਾਲੀ ਡਸਟਰ ਸੀ ਸਾਡੀ D L C C C ਅੱਠ ਨੌਂ ਇੱਕ ਨੌਂ, ਠੀਕ ਹੈ ਜੀ। ਇੱਥੋਂ ਅਸੀਂ ਜਦੋਂ ਅਸੀਂ ਉੱਧਰੋਂ ਅਮਨ ਨਗਰ ਤੋਂ ਆ ਰਹੇ ਸੀਗੇ, ਡੀਸੀਡਬਲਯੂ ਰੋਡ ਤੋਂ ਹੁੰਦੇ ਹੁੰਦੇ ਅਸੀਂ ਗੁਰੂ ਨਾਨਕ ਨਗਰ ਨੂੰ ਆਪਣੇ ਘਰ ਕੰਨੀ ਆਏ। ਘਰ ਕੰਨੀ ਘਰ ਸਾਡੀ ਗਲੀ ਦੇ ਮੋੜ ਦੇ ਉੱਤੇ ਦੋ ਅਣਪਛਾਤੇ ਬੰਦੇ ਆਏ, ਉਹਨਾਂ ਨੇ ਆ ਕੇ ਫਾਇਰਿੰਗ ਕੀਤੀ। ਅਸੀਂ ਗੱਡੀ ਦੇ ਵਿੱਚ ਟਰਨ ਹੋ ਗਏ। ਉਹ ਗੱਡੀ ਦੇ ਫਾਇਰਿੰਗ ਤਾਂ ਅਗਲੇ ਸ਼ੀਸ਼ੇ ਤੇ ਕੀਤੀ ਸੀਗੀ, ਪਰ ਉਹ ਗੱਡੀ ਟਰਨ ਹੋਣ ਕਰਕੇ ਪਿਛਲੇ ਸ਼ੀਸ਼ੇ ਤੇ ਗੋਲੀ ਵੱਜੀ ਹੈ, ਪਿਛਲਾ ਸ਼ੀਸ਼ਾ ਕਰੈਕ ਹੋ ਗਿਆ।
ਕਿੰਨੀਆਂ ਗੋਲੀਆਂ ਚੱਲੀਆਂ ਨੇ?
ਇੱਕ ਗੋਲੀ ਚੱਲੀ ਹੈ ਗੱਡੀ ਤੇ।
ਤੇ ਪੁਲਿਸ ਨੇ ਖੋਲ ਬਰਾਮਦ ਕੀਤਾ ਬਰਾਤੇ ਪੁਲਿਸ?
ਪੁਲਿਸ ਨੇ ਆ ਕੇ ਸਾਡੇ ਨਾਲ ਖੋਲ ਬਰਾਮਦ ਕੀਤਾ ਹੈ।
ਅਣਪਛਾਤੇ ਕਹਿ ਰਹੇ ਹੋ, ਕਿਸੇ ਦੇ ਸ਼ੱਕ ਹੈ?
ਸ਼ੱਕ ਸਾਡੀ ਦੁਸ਼ਮਣੀ ਤਾਂ ਸ਼ੈਲੀ ਨਾਲ ਹੈ, ਹੋਰ ਤਾਂ ਕੋਈ ਸਾਡਾ ਗਲੀ 'ਚ ਨਹੀਂ ਦੁਸ਼ਮਣ ਹੈਗਾ, ਕੋਈ ਇੱਥੇ ਬਾਹਰ ਨਹੀਂ ਹੈਗਾ।
ਕੋਈ ਨਾਮ ਵੀ ਬੋਲਿਆ ਸੀਗਾ ਹਮਲਾਵਰਾਂ ਨੇ ਉਰੇ ਆ ਕੇ?
ਸ਼ੈਲੀ ਉੱਤੇ ਕੋਈ
ਆ ਸਿਮਰਨ ਮਹੰਤ ਜੀ ਦਾ ਨਾਮ ਬੋਲਿਆ ਸੀਗਾ।
ਅਹ ਕਿੰਨੇ ਕ ਹਮਲਾਵਰ ਸੀਗੇ?
ਹਮਲਾਵਰ ਦੋ ਜਣੇ ਸੀ।
ਉਹਨਾਂ ਤੋਂ ਇਲਾਵਾ ਨਹੀਂ ਕੋਈ ਦਿਖਿਆ?
ਨਾ।
ਜਿਹੜੀ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਕਬਜ਼ਾ ਹੋਇਆ ਹੈ ਉਰੇ, ਪਹਿਲਾਂ ਕਬਜ਼ਾ ਕੀਤਾ ਗਿਆ ਸੀਗਾ ਸ਼ੈਲੀ ਮਹੰਤ ਵੱਲੋਂ, ਉਹ ਕਿਹਦੀ ਸ਼ਹਿ ਤੇ ਹੋਇਆ ਸੀਗਾ?
ਉਹ ਤੋਂ ਬਾਅਦ ਸ-
ਉਹ
ਕਬਜ਼ਾ ਨਹੀਂ ਕਰਿਆ ਸੀਗਾ, ਇੱਥੇ ਚੋਰੀ ਕਰੀ ਸੀ ਉਹਨਾਂ ਨੇ ਆ ਕੇ, ਲੋਕ ਤੋੜ ਕੇ ਚੋਰੀ ਕਰ ਲਈ ਸੀ।
ਚੋਰੀ ਕਰੀ ਸੀ।
ਉਹਨਾਂ ਦੇ ਉੱਤੇ ਟ੍ਰੈਸਪਾਸ ਦਾ ਪਰਚਾ ਵੀ ਦਰਜ ਹੋਇਆ।
ਮੇਰਾ ਘਰ ਸੀ, ਕਦੇ ਮੈਂ ਬਠਿੰਡੇ ਹੁੰਨਾਗਾ, ਕਦੇ ਇੱਥੇ ਹੁੰਨਾਗਾ। ਮੇਰਾ ਘਰ ਪਿੱਛੋਂ ਖਾਲੀ ਸੀਗਾ, ਉਹਦੇ ਉਹਦੇ ਉਹਨਾਂ ਨੇ ਵਿੱਚ ਚੋਰੀ ਕੀਤੀ ਹੈ।
ਕਬਜ਼ਾ ਤਾਂ ਕਬਜ਼ਾ ਤਾਂ ਗੁਰਦਿੱਤ ਕੋਲ ਹੈਗਾ ਹੀ ਸੀਗਾ।
ਕਬਜ਼ਾ ਤਾਂ ਮੇਰੇ ਕੋਲ ਦੋ ਹਜ਼ਾਰ ਬਾਈ ਦਾ ਹੀ ਹੈ।
ਥਾਣਾ ਅਰਬਨ ਸਟੇਟ ਦੇ ਇੰਚਾਰਜ ਗੁਰਪ੍ਰੀਤ ਸਿੰਘ ਸਮਰਾਓ ਨੇ ਦੱਸਿਆ ਕਿ ਪੁਲਿਸ ਸੀਸੀਟੀਵੀ ਫੁਟੇਜ ਅਤੇ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਜਾਂਚ ਕਰ ਰਹੀ ਹੈ। ਜੋ ਵੀ ਦੋਸ਼ੀ ਹੋਣਗੇ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸਮਰਾਓ ਨੇ ਇਹ ਵੀ ਦੱਸਿਆ ਕਿ ਡੇਰੇ ਨੂੰ ਲੈ ਕੇ ਪੁਰਾਣਾ ਵਿਵਾਦ ਚੱਲਦਾ ਆ ਰਿਹਾ ਹੈ ਅਤੇ ਇਸ ਦੇ ਸੰਦਰਭ ਵਿੱਚ ਦੂਸਰੀ ਧਿਰ ਦੇ ਉੱਤੇ ਇਲਜ਼ਾਮ ਲਗਾਏ ਗਏ ਹਨ। ਪੁਲਿਸ ਹਰ ਪੱਖੋਂ ਜਾਂਚ ਕਰਕੇ ਬਣਦੀ ਕਾਰਵਾਈ ਕਰੇਗੀ।
ਉਹਦੇ ਸਾਨੂੰ ਰਾਤ ਉਹਨਾਂ ਨੇ ਅੱਠ ਸਾਢੇ ਅੱਠ ਵਜੇ ਸਾਡੇ ਕੋਲ ਆਏ ਸੀ, ਕੰਪਲੇਂਟ ਦਿੱਤੀ ਹੈ ਔਰ ਕੰਪਲੇਂਟ ਲੈਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਪੜਤਾਲ ਕਰ ਰਹੇ ਹਾਂ ਉਹਦੀ, ਮੌਕਾ ਵਿਜ਼ਿਟ ਕੀਤਾ ਹੈ, ਸੀਸੀਟੀਵੀ ਫੁਟੇਜ ਦੇਖੀ ਹੈ ਉੱਥੇ ਤੇ ਉੱਥੇ ਸਰਚ ਵਗੈਰਾ ਕੀਤੀ ਹੈ ਅਸੀਂ।
ਤੇ ਉਸ ਤੋਂ ਬਾਅਦ ਸਾਡੀ ਫੋਰੈਂਸਿਕ ਟੀਮ ਬੁਲਾਈ ਹੈ। ਕਾਰ ਵਗੈਰਾ ਜਿਹੜੀ ਅਹ, ਜਿੱਤੇ ਉਹ ਦੋਸ਼ ਲਗਾ ਰਹੇ ਨੇ ਕਿ ਕਾਰ ਦੇ ਉੱਪਰ ਫਾਇਰ ਕੀਤਾ ਹੈ, ਤੇ ਉਹ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਬਾਕੀ ਹਰ ਐਂਗਲ ਤੋਂ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਪੜਤਾਲ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ, ਉਹਦੇ ਅਕੋਰਡਿੰਗ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸੀਸੀਟੀਵੀ ਇੱਕ ਫੁਟੇਜ ਸਾਹਮਣੇ ਆਈ ਹੈ ਜੀ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਗੋਲੀ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਸ ਵਿੱਚ ਕੀ ਉਹ ਆਇਡੈਂਟੀਫਾਈ ਹੋਏ ਨੇ, ਉਹ ਮੋਟਰਸਾਈਕਲ ਆਇਡੈਂਟੀਫਾਈ ਹੋਏ ਜਾਂ ਬੰਦੇ ਆਇਡੈਂਟੀਫਾਈ ਹੋਏ?
ਨਹੀਂ, ਫਿਲਹਾਲ ਉਹੀ ਹੈ, ਅਸੀਂ ਉਹ ਪੜਤਾਲ ਕਰ ਰਹੇ ਹਾਂ। ਉਦੋਂ ਨੈਕਸਟ ਵੀ ਜਿਹੜੇ ਸੀਸੀਟੀਵੀ ਲੱਗੇ ਹੋਏ ਨੇ ਅੱਗੇ, ਉਹਨਾਂ ਨੂੰ ਅਸੀਂ ਟਰੈਕ ਕਰ ਰਹੇ ਹਾਂ ਔਰ ਜਲਦੀ ਆਇਡੈਂਟੀਫਾਈ ਕਰ ਲਏ ਜਾਣਗੇ।
ਇਹ ਕੁਝ ਲੋਕਾਂ ਦਾ ਨਾਮ ਵੀ ਲੈ ਰਹੇ ਨੇ ਜੀ ਉਹਨਾਂ ਦੇ, ਤੇ ਉਹਨਾਂ ਨੂੰ ਵੀ ਕੋਈ ਇਸ- ਇਸ ਦਾ ਹਿੱਸਾ ਬਣਾ ਲਿਆ ਗਿਆ ਹੈ ਜਾਂ ਹਿੱਸਾ ਬਣਾ
ਨਹੀਂ, ਇਹ ਸ਼ੱਕ ਜ਼ਾਹਰ ਕਰਦੇ। ਇਹਨਾਂ ਦਾ ਰਾਈਵਲ ਗਰੁੱਪ ਹੈਗਾ, ਇੱਕ ਦੂਜਾ ਗਰੁੱਪ ਹੈ ਜਿਨ੍ਹਾਂ ਨਾਲ ਇਹਨਾਂ ਦਾ ਕਿਸੇ ਡੇਰੇ ਨੂੰ ਲੈ ਕੇ, ਕਿਸੇ ਕਬਜ਼ੇ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਉਹ ਕਾਫੀ ਪੁਰਾਣਾ ਝਗੜਾ ਚੱਲ ਰਿਹਾ, ਉਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ। ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰਾਂਗੇ।
ਪਰ ਸਰ, ਇੱਕ ਗੱਲ ਹੈ ਜੀ ਕਿ ਇਹ ਛੇ ਸੱਤ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਕਿ ਇਸ ਸਮੇਂ ਕੋਈ ਪੈਟਰੋਲਿੰਗ ਵਗੈਰਾ ਹੁੰਦੀ ਹੈ ਕਿ ਨਹੀਂ ਹੁੰਦੀ ਸ਼ਹਿਰ ਦੇ ਵਿੱਚ?
ਬਿਲਕੁਲ ਹੁੰਦੀ ਹੈ ਜੀ। ਪੈਟਰੋਲਿੰਗ ਤਾਂ ਨਾ ਹੋਣ ਦਾ ਅਹ, ਨਾ ਹੋਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਪੈਟਰੋਲਿੰਗ ਹੁੰਦੀ ਹੈ, ਮੈਂ ਖੁਦ ਪੈਟਰੋਲ
ਕਿੰਨੀ ਗੋਲੀਆਂ ਚੱਲੀਆਂ, ਫਾਇਰਿੰਗ ਕਿੰਨੀ ਹੋਈ?
ਇੱਕੋ ਹੀ ਫਾਇਰ ਦੱਸਿਆ ਉਹਨਾਂ ਨੇ, ਉਹਦੀ ਅਸੀਂ ਪੜਤਾਲ ਕਰ ਰਹੇ
ਸਰ, ਇਹਨਾਂ ਨੇ ਕਿ ਇੱਕ ਸੌ ਛਿਆਹਠ ਨੰਬਰ ਐਫ ਆਈ ਆਰ ਪਹਿਲਾਂ ਵੀ ਦਰਜ ਹੋਈ ਸੀ, ਉਹਦੇ 'ਚ ਵੀ ਬੰਦੇ ਅਰੈਸਟ ਨਹੀਂ ਹੋਏ।
ਹਾਂ। ਮੈਂ ਹਾਲੇ ਰੀਸੈਂਟਲੀ ਜੁਆਇਨ ਕੀਤਾ ਹੈ, ਪਰਸੋਂ ਚੌਥੇ ਜੁਆਇਨ ਕੀਤਾ ਮੈਂ। ਜਿਹੜਾ ਹੈਗਾ ਇਹਨਾਂ ਦਾ ਉਹ ਮੁਕੱਦਮਾ, ਉਹ ਵੀ ਅਸੀਂ ਦੇਖ ਰਹੇ ਹਾਂ ਵੀ ਉਹਦੇ ਵਿੱਚ ਕੀ ਕੁਝ ਰਹਿੰਦਾ ਤੇ ਕੀ ਕੁਝ ਜਿਹੜਾ ਹੋ ਚੁੱਕਾ।
ਜਿਨ੍ਹਾਂ ਦੇ ਨਾਮ ਲਿੱਤੇ ਗਏ, ਉਹਨਾਂ ਨੂੰ ਅਹ, ਬੁਲਾਇਆ ਜਾਏਗਾ ਉਹਨਾਂ ਨੂੰ?
ਹਾਂਜੀ ਹਾਂਜੀ ਉਹਨਾਂ ਨੂੰ ਬੁਲਾਇਆ ਗਿਆ ਹੈ, ਉਹਨਾਂ ਨੂੰ ਬੁਲਾ ਕੇ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਮਤਲਬ ਹਰੇਕ ਐਂਗਲ ਤੋਂ ਅਸੀਂ ਇਹਦੀ ਤਫਤੀਸ਼ ਪੜਤਾਲ ਕਰ ਰਹੇ
ਸਰ, ਇਹ ਜਿਹੜੀ ਅਹ, ਤੁਸੀਂ ਕਹਿ ਰਹੇ ਹੋ ਕਿ ਦੂਸਰਾ ਗਰੁੱਪ ਵੀ ਸੀਗਾ, ਤੇ ਦੂਸਰਾ ਗਰੁੱਪ ਦਾ ਕੀ ਇਹਨਾਂ ਦੇ ਨਾਲ ਤਾਲੁਕ ਹੈ ਜੀ, ਔਰ ਕੀ ਉਹਨਾਂ ਦੇ ਵੀ ਕੋਈ ਇਨਵੋਲਵਮੈਂਟ ਲੱਗਦੀ ਹੈ ਇਸ 'ਚ?
ਹਾਂ। ਪੜਤਾਲ ਦਾ ਪਾਰਟ ਹੈ ਜੀ, ਪੜਤਾਲ ਕਰਾਂਗੇ। ਪੜਤਾਲ ਤੋਂ ਜੋ ਕੁਝ ਸਾਹਮਣੇ ਆਊਗਾ, ਉਹ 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 ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਗੈਂਗਵਾਰ ਦਾ ਹਿੱਸਾ ਵੀ ਹੋ ਸਕਦੀ ਹੈ?
ਉਹੀ ਤੁਹਾਨੂੰ ਬਾਰ-ਬਾਰ ਚੀਜ਼ ਕਹਿ ਰਿਹਾ ਕਿ ਹਲੇ ਇਹ ਕਹਿਣਾ ਬੜਾ ਜਲਦੀ ਕਹਿ- ਕਹਾਂਗੇ ਇਹਨੂੰ ਕਿ ਇਹ ਮੁੱਢਲੀ ਜਿਹੜੀ ਹੈਗੀ ਹੈ ਪੜਤਾਲ ਕਰ ਲਈਏ, ਉਸ ਤੋਂ ਬਾਅਦ ਜੋ ਵੀ ਕੁਝ ਆਊਗਾ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
Star News Punjabi Tv ਲਈ ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.